ਦੋਸਤੋ, ਬਿਲਗਾ ਤੋਂ ਮੁਆਈ, ਬਿਲਗਾ ਤੋਂ ਨੂਰਮਹਿਲ ਸੜਕ ਦਾ ਅੱਜ ਨੀਂਹ ਪੱਥਰ ਦਾ ਉਦਘਾਟਨ ਹੋ ਚੁੱਕਾ ਹੈ ਤੇ ਆਓ ਤੁਹਾਨੂੰ ਦਿਖਾਉਂਦੇ ਹਾਂ। ਇਸ ਮੌਕੇ ਤੇ ਹਲਕਾ ਨਕੋਦਰ ਦੀ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਇਸ ਨੀਂਹ ਪੱਥਰ ਦਾ ਉਦਘਾਟਨ ਕੀਤਾ, ਤੁਸੀਂ ਵੀ ਦੇਖ ਲਓ। ਇਹ ਸੜਕ ਦਾ ਬੜਾ ਮੰਦਾ ਹਾਲ ਸੀ, ਕਿਉਂਕਿ ਸੜਕ ਵਿੱਚ ਟੋਇਆਂ ਦੀ ਗਿਣਤੀ ਇੰਨੀ ਸੀ ਜਿਸ ਤੋਂ ਲੋਕ ਬੜੇ ਪਰੇਸ਼ਾਨ ਸੀ ਤੇ ਲੋਕਾਂ ਦਾ ਇਸੇ ਕਰਕੇ ਪਿਛਲੇ ਡੇਢ ਦੋ ਸਾਲ ਤੋਂ ਇਸ ਸਰਕਾਰ ਦੀ ਐਮਐਲਏ ਹਲਕਾ ਨਕੋਦਰ ਤੋਂ ਬੀਬੀ ਮਾਨ ਨੂੰ ਸਵਾਲ ਹੁੰਦਾ ਸੀ ਕਿ ਇਹ ਸੜਕ ਬੀਬੀ ਜੀ ਕਦੋਂ ਬਣੇਗੀ, ਤੇ ਸੜਕ ਬਣਨ ਲਈ ਅਸਾਰ ਬਣ ਗਏ ਨੇ। ਅੱਜ ਨੀਂਹ ਪੱਥਰ ਤੁਸੀਂ ਦੇਖ ਲਿਆ ਰੱਖਿਆ ਗਿਆ ਤੇ ਸੜਕ ਬਣ ਕੇ ਕਿੰਨੇ ਚਿਰ 'ਚ ਤਿਆਰ ਹੋ ਜਾਊਗੀ, ਇਹ ਆਉਣ ਵਾਲਾ ਸਮਾਂ ਦੱਸੂਗਾ। ਤੇ ਦੋਸਤੋ, ਇੱਥੇ ਇਹ ਵੀ ਗੱਲ ਕਰਨੀ ਅੱਜ ਜ਼ਰੂਰੀ ਹੈ ਕਿ ਜਿਵੇਂ ਰਵਾਇਤੀ ਪਾਰਟੀਆਂ ਵੱਲੋਂ ਪਹਿਲਾਂ ਸੜਕ ਬਣਨ ਦਾ ਨੀਂਹ ਪੱਥਰ ਰੱਖਿਆ ਜਾਂਦਾ ਸੀ ਤੇ ਉਸ ਤੋਂ ਬਾਅਦ ਸੜਕ ਬਣਨ ਤੋਂ ਬਾਅਦ ਉਦਘਾਟਨ ਨਵੀਂ ਸੜਕ ਦਾ, ਤੇ ਇਸੇ ਤਰ੍ਹਾਂ ਬਦਲਾਅ ਲੈ ਕੇ ਆਉਣ ਵਾਲੀ ਇਸ ਪਾਰਟੀ ਵੱਲੋਂ ਵੀ ਅੱਜ ਇੱਥੇ ਇਹ ਸੜਕ ਨੂੰ ਸ਼ੁਰੂ ਕਰਨ ਲਈ ਨੀਂਹ ਪੱਥਰ ਰੱਖਿਆ ਗਿਆ ਤੇ ਉਦਘਾਟਨ ਜਿਹੜਾ ਆਉਣ ਵਾਲੇ ਸਮੇਂ ਸੜਕ ਤਿਆਰ ਕਰਨ ਵੇਲੇ ਤਿਆਰ ਹੋ ਜਾਣ ਤੋਂ ਬਾਅਦ ਕੀਤਾ ਜਾਊਗਾ। ਤੇ ਲੋਕਾਂ ਨੂੰ ਤਾਂ ਸਿਰਫ ਸੜਕ ਬਣਨ ਦਾ ਮਤਲਬ ਹੈ, ਸਰਕਾਰਾਂ ਪਾਰਟੀਆਂ ਨੇ ਕੀ ਕਰਨਾ ਹੈ ਉਹ ਕਰੀ ਜਾਣ। ਤੇ ਆਓ ਤੁਹਾਨੂੰ ਅੱਗੇ ਇਸ ਮੌਕੇ ਤੇ ਪੱਤਰਕਾਰਾਂ ਵੱਲੋਂ ਬੀਬੀ ਮਾਨ ਨੂੰ ਕੀਤੇ ਗਏ ਸਵਾਲਾਂ ਤੇ ਸੰਬੰਧ ਵਿੱਚ ਉਹਨੇ ਕੀ ਜਵਾਬ ਦਿੱਤੇ, ਉਹ ਵੀ ਸੁਣਾ ਦਿੰਦੇ ਹਾਂ।
ਅ, ਅੱਜ ਦਾ ਪ੍ਰੋਗਰਾਮ ਜਿਹੜਾ ਉਹ ਅ, ਮੁਆਈ ਬਿਲਗਾ ਰੋਡ ਜਿਹੜੀ ਲੰਬੇ ਸਮੇਂ ਤੋਂ ਲਟਕੀ ਹੋਈ ਸੀ, ਉਹਦਾ ਅ, ਨੀਂਹ ਪੱਥਰ ਰੱਖਿਆ ਗਿਆ। ਇਹਦੀ ਰੈਨੋਵੇਸ਼ਨ, ਇਹਦੀ ਸਾਰੀ ਚੌੜਾਈ ਵਾਸਤੇ, ਇਹਨੂੰ ਮਜ਼ਬੂਤ ਕਰਨ ਵਾਸਤੇ ਨੌ ਸਾਢੇ ਨੌ ਕਿਲੋਮੀਟਰ ਦਾ ਇਹ ਟੋਟਾ ਆ, ਜਿਹੜਾ ਅ, ਇੱਥੋਂ ਮੁਆਈ ਤੋਂ ਸ਼ੁਰੂ ਹੋ ਕੇ ਬਿਲਗੇ ਦੇ ਵੱਲ ਦੀ ਹੋ ਕੇ ਅੱਗੇ ਜਾ ਕੇ ਫਿਰ ਨੂਰਮਹਿਲ ਘੁੰਮਦਾ, ਸਾਢੇ ਨੌ ਕਿਲੋਮੀਟਰ ਦਾ। ਇਹਨੂੰ ਇਹ ਸੜਕ ਦਾ ਨਾਮ ਮੁਆਈ ਬਿਲਗਾ ਰੋਡ ਹੀ ਆ, ਲੇਕਿਨ ਹੈ ਇਹ ਘੁੰਮ ਕੇ ਵਾਪਸ ਨੂਰਮਹਿਲ ਚਲੀ ਜਾਂਦੀ ਹੈ। ਪੂਰੀ ਰੋਡ ਸਾਢੇ ਨੌ ਕਿਲੋਮੀਟਰ ਦੀ ਹੈ। ਉਹਦੇ ਵਾਸਤੇ ਚਾਰ ਕਰੋੜ ਤੇ ਅਠਵੰਜਾ ਲੱਖ ਰੁਪਈਆ ਜਿਹੜਾ ਉਹ ਸਰਕਾਰ ਨੇ ਸੈਂਕਸ਼ਨ ਕੀਤਾ। ਅ, ਇਸ ਤੋਂ ਪਹਿਲਾਂ ਬਿਲਗਾ ਟ- ਜਿਹੜਾ ਤਲਵਣ ਢਗਾਰਾ ਰੋਡ ਸੀ, ਉਹਦੇ ਵਾਸਤੇ ਵੀ ਛੇ ਕਰੋੜ ਰੁਪਈਆ ਸਰਕਾਰ ਨੇ ਸੈਂਕਸ਼ਨ ਕੀਤਾ ਸੀ। ਹਾਲਾਂਕਿ ਇਹਨਾਂ ਸੜਕਾਂ ਵਾਸਤੇ ਜਿਹੜਾ ਸਾਡਾ ਆਰਡੀਐਫ ਆ, ਉਹ ਸੈਂਟਰ ਗਵਰਨਮੈਂਟ ਨੇ ਰੋਕ ਰੱਖਿਆ, ਸਾਨੂੰ ਪੈਸੇ ਮਿਲ ਨਹੀਂ ਰਹੇ। ਪਰ ਇਹ ਇਹ ਜਿਹੜੀਆਂ ਮੁੱਖ ਜ਼ਰੂਰਤਾਂ ਨੂੰ ਸਮਝਦੇ ਹੋਏ ਔਰ ਮੇਰੀ ਵਾਰ-ਵਾਰ ਰਿਕੁਐਸਟ ਤੋਂ ਬਾਅਦ ਸੀਐਮ ਸਾਹਿਬ ਨੇ ਸਾਨੂੰ ਬਹੁਤ, ਮਤਲਬ ਕਹਿ ਲਓ ਕਿ ਵੀ ਟਾਈਟ ਜਿਹੜਾ ਸਿਚੁਏਸ਼ਨ ਦੇ ਵਿੱਚੋਂ ਸਾਨੂੰ ਇਹ ਸਾਢੇ ਦਸ ਕਰੋੜ ਰੁਪਈਆ ਇਸ ਹਲਕੇ ਵਾਸਤੇ, ਇਸ ਖਿੱਤੇ ਵਾਸਤੇ ਦਿੱਤਾ, ਕਿਉਂਕਿ ਆਉਣ ਜਾਣ ਦੀ ਬਹੁਤ ਜ਼ਿਆਦਾ ਤੰਗੀ ਸੀ। ਇਹ ਜਿਹੜਾ ਚਾਰ ਕਰੋੜ ਤੇ ਸਤਵੰਜਾ ਲੱਖ ਰੁਪਈਆ, ਇਹਦੇ ਵਿੱਚੋਂ ਬਤਾਲੀ ਕਰੋੜ ਰੁਪਈਆ ਸੜਕ ਨੂੰ ਪੰਜ ਸਾਲ ਮੇਨਟੇਨ ਰੱਖਣ ਵਾਸਤੇ ਜਿਹੜਾ ਉਹ ਰੱਖਿਆ ਗਿਆ। ਉਹ ਠੇਕੇਦਾਰ ਲਈ। ਠੇਕੇਦਾਰ ਇਹਨੂੰ ਬਣਨ ਤੋਂ ਬਾਅਦ ਪੰਜ ਸਾਲ ਵਾਸਤੇ ਮੇਨਟੇਨ ਵੀ ਕਰੇਗਾ, ਇਹਨੂੰ ਚੌੜਾ ਵੀ ਕੀਤਾ ਜਾਣਾ, ਇਹਨੂੰ ਮਜ਼ਬੂਤ ਵੀ ਕੀਤਾ ਜਾਣਾ। ਐਜ਼ it is ਜਿਵੇਂ ਪਹਿਲੀਆਂ ਦੇ ਵਿੱਚ ਤੁਸੀਂ ਦੇਖਦੇ ਆ ਰਹੇ ਹੋ ਕਿ ਇਹ ਜਦੋਂ ਇਹ ਕਿਤੇ ਸੜਕ ਬਣਾਉਣੀ ਹੁੰਦੀ ਸੀ, ਮੁਰੰਮਤ ਹੁੰਦੀ ਸੀ, ਇਹਦੇ ਉੱਤੇ ਸਿਰਫ ਉਹ ਲੁੱਕ ਪਾਈ ਜਾਂਦੀ ਸੀ ਜਾਂ ਜਿੱਥੇ ਕਿਤੇ ਕੋਈ ਖੱਡੇ ਹੁੰਦੇ ਸੀ ਉਹ ਕੀਤੇ ਜਾਂਦੇ ਸੀ, ਪਰ ਇਹਨੂੰ ਪ੍ਰੋਪਰ ਮਜ਼ਬੂਤ ਕੀਤਾ ਜਾਣਾ ਸੜਕ ਨੂੰ ਤੇ ਚੌੜੀ ਵੀ ਕੀਤੀ ਜਾਣੀ ਹੋਰ।
ਮੇਨਟੇਨੈਂਸ ਲਈ ਬਿਆਲੀ ਲੱਖ ਹੈ, ਤੁਸੀਂ ਬਿਆਲੀ ਕਰੋੜ ਬੋਲ ਰਹੇ।
ਨਹੀਂ, ਬਤਾਲੀ ਲੱਖ ਸਮਥਿੰਗ, ਮਤਲਬ ਸਾਢੇ ਕੁ ਬਤਾਲੀ ਲੱਖ ਰੁਪਈਆ ਜਿਹੜਾ ਉਹ ਮੇਨਟੇਨੈਂਸ ਵਾਸਤੇ ਰੱਖਿਆ ਗਿਆ। ਔਰ ਇਹ ਪੰਜ ਸਾਲ ਜਿਹੜਾ ਠੇਕੇਦਾਰ ਇਹਨੂੰ ਬਣਾਏਗਾ, ਜਿਹਨੂੰ ਵਰਕ ਆਰਡਰ ਇਸ਼ੂ ਹੋ ਗਿਆ, ਉਹ ਪੰਜ ਸਾਲ ਇਹਦੀ ਮੇਨਟੇਨੈਂਸ ਵੀ ਨਾਲ ਦੀ ਨਾਲ ਕਰੂਗਾ। ਜਿਵੇਂ ਹੁਣ ਹੁਣ ਅਸੀਂ ਦੇਖਦੇ ਹਾਂ ਕਿ ਬਿਲਗਾ ਮੁਆਈ ਰੋਡ ਦੇ ਉੱਤੇ ਸੜਕ ਘੱਟ ਤੇ ਖੱਡੇ ਜ਼ਿਆਦੇ ਨੇ। ਉਹ ਖੱਡੇ ਸਾਨੂੰ ਕਦੀ ਵੀ ਪੰਜਾਂ ਸਾਲਾਂ ਦੇ ਵਿੱਚ ਇੱਕ ਵੀ ਖੱਡਾ ਦੇਖਣ ਨੂੰ ਜੇ ਮਿਲੂਗਾ ਤੇ ਉਹਦੇ ਵਾਸਤੇ ਜ਼ਿੰਮੇਦਾਰ ਜਿਹੜਾ ਉਹ ਕੰਟਰੈਕਟਰ ਹੋਏਗਾ ਜੀ।
ਸੁਣਨ ਦੇ ਵਿੱਚ ਆਇਆ ਮੈਡਮ ਜੀ ਵੀ ਇਹ ਜਿਹੜੀ ਸੜਕ ਹੈਗੀ, ਇਹ ਪ੍ਰਧਾਨ ਮੰਤਰੀ ਯੋਜਨਾ ਤਹਿਤ ਪਹਿਲਾਂ ਬਣਾਈ ਗਈ ਸੀ। ਕੀ ਹੁਣ ਸੈਂਟਰ ਦੇ ਵਿੱਚ ਕੋਈ ਸਹਿਯੋਗ ਕਰ ਰਿਹਾ?
ਨਹੀਂ, ਬਿਲਕੁਲ ਇਹ ਸੈਂਟਰ ਦੇ ਸਹਿਯੋਗ ਦੀ ਸੜਕ ਨਹੀਂ ਹੈਗੀ। ਪਹਿਲਾਂ ਕਦੀ ਬਣੀ ਹੋਏਗੀ ਤੇ ਬਣੀ ਹੋਏਗੀ, ਸੈਂਟਰ ਨੇ ਇਹਦੇ ਵਾਸਤੇ ਕੋਈ ਫੰਡ ਨਹੀਂ ਦਿੱਤੇ। ਇਹ ਰਾਜ ਸਰਕਾਰ ਦੇ ਫੰਡਾਂ ਦੇ ਵਿੱਚੋਂ ਸੜਕ ਜਿਹੜੀ ਉਹ ਬਣ- ਬਣੀ ਹੈ ਜੀ।
ਠੀਕ ਹੈ, ਇਸ ਤੋਂ
ਇੱਕ ਮੈਡਮ ਜੀ, ਇੱਥੇ ਨਾ ਸੜਕ ਦੇ ਵਿੱਚ ਕਾਫੀ ਦਰਖਤ ਆ ਰਹੇ ਜਿਹੜੇ ਘਟਨਾ ਗ੍ਰਸਤ ਹੋ- ਮਤਲਬ ਘਟਨਾ ਨੂੰ ਸੱਦਾ ਦਿੰਦੇ ਆ। ਕੀ ਉਹ ਦਰਖਤਾਂ ਨੂੰ ਕੱਟਿਆ ਜਾਏਗਾ ਜਾਂ ਐਜ it is ਬਣ ਜਾਏਗੀ ਉਹ ਸੜਕ ਦੁਬਾਰਾ ਫੇਰ?
ਇਹ ਐਸਡੀਓ ਸਾਹਿਬ, ਤੁਸੀਂ ਸਾਰਾ ਐਸਡੀਓ ਸਾਹਿਬ ਇੱਥੇ ਖੜੇ ਨੇ, ਉਹਨਾਂ ਨੂੰ ਉਹ ਆਪਣਾ ਸਾਰਾ ਮੁਆਇਨਾ ਕਰਨ ਸੜਕ ਦਾ। ਜੇ ਕੋਈ ਦਰਖਤ ਵਿੱਚੋਂ ਕੱਟਣ ਵਾਲੇ ਨੇ ਤੇ ਜਿਹੜਾ ਮਹਿਕਮੇ ਨੂੰ ਭੇਜਿਆ ਜਾਵੇ, ਅਸੀਂ ਉਹਨੇ ਪ੍ਰਾਇੋਰਟੀ ਦੇ ਉੱਤੇ ਜਿਹੜੇ ਕੱਟਣ ਵਾਲੇ ਉਹਨਾਂ ਨੂੰ ਕੱਟਿਆ ਜਾਏਗਾ, ਸੁੱਕੇ ਦਰਖਤਾਂ ਨੂੰ ਕੱਢਿਆ ਜਾਏਗਾ। ਹਾਦਸਿਆਂ ਦਾ ਜਿਹੜਾ ਕਾਰਨ ਬਣਦੇ ਨੇ ਦਰਖਤ, ਜਿਹੜੇ ਸਾਡੀ ਜ਼ਿੰਦਗੀ ਦੇ ਨਾਲ ਖਿਲਵਾੜ ਬਣਦੇ ਨੇ, ਉਹਨਾਂ ਨੂੰ ਜ਼ਰੂਰ ਦਰਖਤਾਂ ਨੂੰ ਕੱਢਿਆ ਜਾਏ ਕਰੇਗਾ।
ਇੱਕ ਤਾਂ ਮੈਡਮ ਜਿੱਥੇ ਆਪਾਂ ਖੜੇ ਹੀ ਆ ਇਸ ਟਾਈਮ, ਆਹ ਦਰਖਤ ਤੁਹਾਨੂੰ ਦਿਸਦਾ ਪਿਆ ਆ, ਇੱਥੇ ਬਹੁਤ ਜ਼ਿਆਦਾ ਹਾਦਸੇ ਦਾ ਕਾਰਨ ਹੈ, ਫਲੈਕਸਾਂ ਲੱਗ ਜਾਂਦੀਆਂ, ਉਧਰੋਂ ਗੱਡੀ ਨਹੀਂ ਦਿਖਦੀ ਤੇ ਤੇ ਬਹੁਤ ਜ਼ਿਆਦਾ ਹਾਦਸੇ ਹੋਣ ਦਾ ਚਾਂਸ ਆ ਕਿ ਇਹਨੂੰ ਕੱਟ ਕੇ ਇੱਥੇ ਇੱਕ ਸ਼ੈੱਡ ਬਣਾ ਦਿੱਤੀ ਜਾਵੇ ਮੁਸਾਫਰਾਂ ਲਈ ਤੇ ਇਹਨੂੰ ਕੱਟ ਦਿੱਤਾ ਜਾਵੇ ਤੇ ਟਰਨ ਹੋਣ ਦਾ ਬਹੁਤ ਸੌਖਾ ਹੋ ਜਾਏਗਾ। ਬ- ਲੰਬੀਆਂ ਗੱਡੀਆਂ ਨਹੀਂ ਮੁੜਦੀਆਂ ਇੱਥੋਂ।
ਮੈਂ ਦਰਖਤ ਕੱਟਣ ਦਾ ਜਿਹੜਾ ਉਹ ਮੈਂ ਆਪਣੇ ਹੱਥ ਨਹੀਂ ਲੈ ਸਕਦੀ, ਇਹਨੂੰ ਇਹ ਫੋਰੈਸਟ ਵਾਲੇ ਦੇਖਣਗੇ। ਅਸੀਂ ਉਹਨਾਂ ਨੂੰ ਚਿੱਠੀ ਜ਼ਰੂਰ ਲਿਖਾਂਗੇ ਕਿ ਵੀ ਇਹ ਸੜਕ ਦਰਖਤ ਜਿਹੜਾ ਹਾਦਸਿਆਂ ਦਾ ਕਾਰਨ ਬਣਦਾ, ਕਿਉਂਕਿ ਕੋਈ ਵੀ ਦਰਖਤ ਇਹੋ ਜਿਹਾ, ਖਾਸ ਕਰਕੇ ਪਿੱਪਲ ਤੇ ਬੋਹੜ ਨੂੰ ਕੱਟਣ ਵਾਸਤੇ ਸੈਂਟਰ ਗਵਰਨਮੈਂਟ ਦੀ ਜਿਹੜੀ ਆ ਉਹ ਮਨਜ਼ੂਰੀ ਦੀ ਜ਼ਰੂਰਤ ਪੈਂਦੀ ਆ। ਅਸੀਂ ਇਹਨੂੰ ਜੇ ਕੱਟਿਆ ਨਹੀਂ ਜਾਊਗਾ ਤਾਂ ਐਟਲੀਸਟ ਆਪਾਂ ਇਹਨੂੰ ਟ੍ਰਿਮ ਕਰ ਲਵਾਂਗੇ, ਇਹਨੂੰ ਇਹਦੀਆਂ ਸ਼ਾਖਾਵਾਂ ਜਿਹੜੀਆਂ ਆ ਉਹਨੂੰ ਘਟਾ ਕੇ ਤੇ ਹਾਦਸਿਆਂ ਤੋਂ ਰੋਕਣ ਵਾਸਤੇ ਕੋਈ ਨਾ ਕੋਈ ਚਾਰਾਜੋਈ ਆਪਾਂ ਕਰਾਂਗੇ ਜ਼ਰੂਰ।
ਪਰ ਕਿਸਾਨ ਮੋਰਚਾ ਚੱਲ ਰਿਹਾ ਆ ਕਿ ਵਿਰੋਧੀ ਕਹਿ ਰਹੇ ਨੇ ਕਿ ਤੁਸੀਂ ਤੁਹਾਡੀ ਸਰਕਾਰ ਸੈਂਟਰ ਗਵਰਨਮੈਂਟ ਦੇ ਹੱਥਾਂ 'ਚ ਖੇਡ ਰਹੀ ਆ। ਇੱਕ ਨੌਜਵਾਨ ਦੀ ਮੌਤ ਦੀ ਦਸ ਦਿਨ ਬਾਅਦ ਐਫ ਆਈ ਆਰ ਹੁੰਦੀ ਆ ਤੇ ਕਿਸਾਨਾਂ ਪ੍ਰਤੀ ਜਿਹੜਾ ਤੁਹਾਡਾ ਪਹਿਲਾਂ ਹੇਜ ਦਿਸਦਾ ਸੀ, ਅੱਜ ਕੱਲ੍ਹ ਨਹੀਂ ਦਿਸ ਰਿਹਾ, ਕੀ ਕਾਰਨ ਆ?
ਵਿਰੋਧੀਆਂ ਨੇ ਤਾਂ ਵਿਰੋਧ ਕਰਨਾ, ਉਹਨਾਂ ਨੇ ਤਾਂ ਕੁਛ ਨਾ ਕੁਛ ਬੋਲਣਾ ਹੀ ਆ। ਜਿੰਨਾ ਸਾਥ ਮਾਨਯੋਗ ਸੀਐਮ ਸਾਹਿਬ ਕਿਸਾਨੀ ਮੋਰਚੇ ਦਾ ਦਿੰਦੇ ਆ, ਦੇ ਰਹੇ ਇਸ ਵੇਲੇ, ਤੁਸੀਂ ਪਿਛਲੇ ਸਮੇਂ 'ਚ ਦੇਖ ਹੀ ਲਿਆ ਸੀ ਕਿ ਕਿੰਨਾ ਕੁ ਸਾਥ ਮਿਲਿਆ ਸੀ, ਕੈਪਟਨ ਵੱਲੋਂ ਕਿੰਨਾ ਕੁ ਸਾਥ ਮਿਲਿਆ ਸੀ ਮੋਰਚੇ ਨੂੰ। ਸੀਐਮ ਸਾਹਿਬ ਹਰ ਵੇਲੇ ਕਿਸਾਨਾਂ ਦੀ ਪਿੱਠ ਤੇ ਖੜੇ ਆ ਔਰ ਐਫ ਆਈ ਆਰ ਦਰਜ ਕਰਨ ਦੇ ਬਹੁਤ ਸਾਰੇ ਕੋਈ ਚੀਜ਼ਾਂ ਇੰਟਰ ਸਟੇਟ ਦਾ ਮਸਲਾ ਆ, ਬਹੁਤ ਸਾਰੀਆਂ ਚੀਜ਼ਾਂ ਸਰਕਾਰ ਨੂੰ ਦੇਖਣੀਆਂ ਪੈਂਦੀਆਂ, ਉਹਦੇ ਤਹਿਤ ਇਹ ਪਰਚਾ ਜਿਹੜਾ ਉਹ ਦਰਜ ਹੋਇਆ। ਬਹੁਤ ਕੁਝ ਸਾਡੇ ਵੱਲੋਂ ਵੀ ਉਧਰ ਹੋ ਰਿਹਾ, ਉਧਰੋਂ ਇੱਧਰ ਹੋ ਰਿਹਾ, ਕਿਉਂਕਿ ਜੇ ਪਰਚਿਆਂ ਦੇ ਵਿੱਚ ਉਲਝ ਗਏ ਤੇ ਮੋਰਚਾ ਜਿਹੜਾ ਆ ਉਹਨੂੰ ਢਾਹ ਲੱਗ ਸਕਦੀ ਆ। ਬਹੁਤ ਸੀਐਮ ਸਾਹਿਬ ਇਸ ਲਈ ਬਹੁਤ ਸੰਜੀਦਾ ਨੇ ਔਰ ਜਿਹੜੇ ਜਿਹੜੇ ਮੋਰਚੇ ਨੂੰ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ, ਮੋਰਚੇ ਨੂੰ ਕਿਸੇ ਕਿਸਮ ਦੀ ਢਾਹ ਨਾ ਲੱਗੇ, ਉਹਦੇ ਤਹਿਤ ਹੀ ਜਿਹੜੀ ਆ ਉਹ ਕਾਰਵਾਈ ਕੀਤੀ ਜਾ ਰਹੀ ਆ। ਨਹੀਂ ਤਾਂ ਸਭ ਤੋਂ ਪਹਿਲਾਂ ਜਦੋਂ ਹੀ ਸ਼ੁਭਕਰਨ ਸਿੰਘ ਦੀ ਉੱਥੇ ਸ਼ਹੀਦ ਹੋਏ ਆ, ਨਾਲ ਦੀ ਨਾਲ ਸੀਐਮ ਸਾਹਿਬ ਨੇ ਉਹਨਾਂ ਦੇ ਪਰਿਵਾਰ ਵਾਸਤੇ, ਉਹਦੇ ਵਾਸਤੇ ਸਾਰਾ ਕੁਝ, ਉਹਨਾਂ ਨੂੰ ਸ਼ਹੀਦ ਦਾ ਦਰਜਾ ਦੇਣ ਵਾਸਤੇ ਸਾਰੀ ਚਾਰਾਜੋਈ ਕੀਤੀ ਆ। ਇਹ ਜਿਹੜਾ ਵਿਰੋਧੀਆਂ ਦੇ ਕੋਲ ਇਸ ਵੇਲੇ ਮੁੱਦਾ ਕੋਈ ਨਹੀਂ ਹੈ, ਤੁਸੀਂ ਸੋਚ ਹੀ ਨਹੀਂ ਸਕਦੇ। ਕੱਲ ਉਹਨਾਂ ਨੇ ਸਦਨ ਦੇ ਵਿੱਚ, ਤੁਸੀਂ ਸਦਨ ਦੀ ਗੱਲ ਦੇਖ ਲਓ, ਹੁਣ ਤੁਸੀਂ ਸਾਡੀ ਵਿਧਾਨ ਸਭਾ ਦਾ ਕੱਲ ਦਾ ਦਿਨ ਸੀ, ਕਰੋੜਾਂ ਰੁਪਏ ਲੱਗ ਕੇ ਇੱਕ ਦਿਨ ਆਰਗੇਨਾਈਜ਼ ਹੁੰਦਾ, ਉੱਥੇ ਉਹਨਾਂ ਬੰਦਿਆਂ ਨੇ ਜਿਹੜੇ ਕੋਈ ਸਤਾਰਾਂ ਅਠਾਰਾਂ ਹੈਗੇ ਜਿਨ੍ਹਾਂ ਦੇ ਆਪਣੇ ਅਠਾਰਾਂ ਦੇ ਅਠਾਰਾਂ ਧੜੇ ਆ ਉੱਥੇ, ਉਹਨਾਂ ਨੇ ਕੱਲ ਰਾਜਪਾਲ ਨੂੰ ਬੋਲਣ ਨਹੀਂ ਦਿੱਤਾ, ਗਵਰਨਰ ਨੂੰ ਭਾਸ਼ਣ ਨਹੀਂ ਕਰਨ ਦਿੱਤਾ। ਸਰਕਾਰ ਦੀਆਂ ਪ੍ਰਾਪਤੀਆਂ ਗਵਰਨਰ ਨੇ ਗਿਣਾਉਣੀਆਂ ਹੁੰਦੀਆਂ, ਭਾਸ਼ਣ ਨਹੀਂ ਕਰਨ ਦਿੱਤਾ, ਨਾਅਰੇਬਾਜ਼ੀ ਕੀਤੀ ਆ। ਬਹੁਤ ਮਤਲਬ ਘਟੀਆ ਕਿਸਮ ਦਾ ਉੱਥੇ ਜਿਹੜਾ ਉਹਨਾਂ ਨੇ ਆਪਣਾ ਬਿਹੇਵੀਅਰ ਲਾ ਕੇ ਰੱਖਿਆ।
ਕਹਿਣਾ ਚਾਹੁੰਦੇ?
ਇਹ ਇਹੋ ਜਿਹੇ ਇਲਜ਼ਾਮ ਹੁਣ ਤੁਸੀਂ ਦੱਸੋ, ਰਾਜਨੀਤੀ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਲੱਗਦੀਆਂ ਰਹਿੰਦੀਆਂ। ਤੁਸੀਂ ਪਿਛਲੇ ਦੋ ਸਾਲ ਤੋਂ ਮੇਰੇ ਨਾਲ ਵੈਸੇ ਹੁਣ ਚੱਲ ਰਹੇ ਹੋ, ਉਸ ਤੋਂ ਪਹਿਲਾਂ ਤੁਸੀਂ ਸਾਰੇ ਦੇਖਦੇ ਆ, ਤੁਹਾਨੂੰ ਲੱਗਦਾ ਕਿ ਵੀ ਮੈਂ ਕਿਸੇ ਡੇਰੇ ਦੇ ਉੱਤੋਂ ਕੋਈ ਇੱਕ, ਅਸੀਂ ਇੱਕ ਕਹਿ ਲਓ ਕਿ ਇੱਕ ਸਰ੍ਹੋਂ ਦੇ ਦਾਣੇ ਜਿੰਨੀ ਚੀਜ਼ ਕੋਈ ਚੱਕ ਸਕਦੇ ਆ? ਸਭ ਮਤਲਬ ਇੱਕ ਕੋਈ ਉਹਨਾਂ ਦੇ ਪਿੱਛੇ ਹੁੰਦਾ ਆ। ਤੁਸੀਂ ਆਪ ਸਮਝੋ ਕਿ ਜਦੋਂ ਕੋਈ ਬੜਬੋਲਾ ਬੰਦਾ ਕਿਸੇ ਦੇ ਹੱਥ ਲੱਗ ਜਾਵੇ, ਜੇ ਕਿਸੇ ਦੀ ਕਮਜ਼ੋਰੀ ਕੋਈ ਫੜ ਲਵੇ, ਤੇ ਕੋਈ ਨਾ ਕੋਈ ਉਹਨਾਂ ਦੇ ਮਗਰ ਲੱਗ ਜਾਂਦਾ, ਉਹਨਾਂ ਦੇ ਕੋਲੋਂ ਸਵਾਲ ਜਾਂਦਾ। ਔਰ ਜੇ ਐਮਪੀ ਦੀ ਗੱਲ ਕਰੀਏ, ਐਮਪੀ ਜਿਹੜਾ ਰਾਜ ਗਾਇਕ ਐਮਪੀ ਹੋਵੇ, ਜਿਹਨੂੰ ਅਮਰੀਕਾ ਦੀ ਫੈਲੋਸ਼ਿਪ ਹੋਵੇ, ਜਿਹੜਾ ਮੌਕੇ ਦਾ ਐਮਪੀ ਹੈਗਾ, ਉਹਨੂੰ ਅਰਬਾਂ ਰੁਪਈਆਂ ਦਾ ਉਹ ਮਾਲਕ ਆ, ਤੇ ਉਹਨੇ ਉਹਨੂੰ ਉਸ ਡੇਰੇ ਦਾ ਮਤਲਬ ਸਰਪ੍ਰਸਤ ਵੀ ਆ ਉੱਥੇ ਦਾ, ਅਸੀਂ ਉਸ ਮਸਲੇ 'ਚੋਂ ਕੀ ਲੈਣਾ? ਮਤਲਬ ਜਾਂ ਤਾਂ ਦੋਹਾਂ ਚੀਜ਼ਾਂ ਨੂੰ ਵੱਖ ਰੱਖ ਕੇ ਗੱਲ ਕਰਦੇ ਹੈ ਨਾ, ਕਿ ਤੁਹਾਨੂੰ ਲੱਗਦਾ ਕਿ ਵੀ ਉਹ ਦੋ ਚਾਰ ਤੋਲੇ ਸੋਨੇ ਦਾ ਭੁੱਖਾ ਆ ਜਿਹੜਾ ਉੱਥੋਂ ਸੋਨਾ ਲੈ ਗਿਆ। ਇਹ ਸਾਰੀਆਂ ਚੀਜ਼ਾਂ ਮੁਫਤ ਦੀਆਂ, ਮਤਲਬ ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ ਦੂਸਰੀਆਂ ਪਾਰਟੀਆਂ ਨੂੰ ਆਪਣੇ ਹਲਕੇ ਦੇ ਵਿੱਚ ਵੀ। ਉਹਨਾਂ ਦੇ ਕੋਲੋਂ ਇਹ ਜਰਿਆ ਹੀ ਨਹੀਂ ਜਾ ਰਿਹਾ ਕਿ ਇੱਕ ਅਕਾਲੀ ਦਲ ਦੀ ਮਾਮੂਲੀ ਵਰਕਰ ਐਮਐਲਏ ਕਿਵੇਂ ਬਣ ਗਈ, ਔਰ ਨਾ ਅਕਾਲੀ ਦਲ ਕੋਲ ਜਰਿਆ ਜਾ ਰਿਹਾ ਜਾਂ ਦੂਸਰਿਆਂ ਕੋਲੋਂ ਜਰਿਆ ਜਾ ਰਿਹਾ, ਜਿਨ੍ਹਾਂ ਦੀਆਂ ਕੁਰਸੀਆਂ ਖੁੱਸ ਗਈਆਂ, ਉਹਨਾਂ ਨੇ ਕੋਈ ਨਾ ਕੋਈ ਚੀਜ਼ਾਂ ਤਾਂ ਲੱਭਣੀਆਂ ਹੀ ਆ। ਨਿੱਤ ਕੋਈ ਨਾ ਕੋਈ ਉਹ ਇਹੋ ਜਿਹੀ ਚਾਲਬਾਜ਼ੀ ਘੜ ਕੇ ਉਹਨਾਂ ਕੋਲ ਸਿਵਾਏ, ਕਿਉਂਕਿ ਜਿਸ ਤਰੀਕੇ ਨਾਲ ਡਿਵੈਲਪਮੈਂਟ ਚੱਲਦੀ ਆ, ਜਿਸ ਤਰੀਕੇ ਨਾਲ ਲੋਕ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਹੋਏ ਆ, ਜਿਸ ਤਰੀਕੇ ਨਾਲ ਸਾਡੇ ਵਰਕਰ ਸਾਰੇ ਕੰਮ ਕਰਦੇ ਆ, ਜਿੱਦਾਂ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਕਹਿ ਲਓ ਕਿ ਨਕੋਦਰ ਹਲਕਾ ਬਹੁਤ ਸੋਹਣੇ ਤਰੀਕੇ ਦੇ ਨਾਲ ਚੱਲ ਰਿਹਾ, ਬਰਦਾਸ਼ਤ ਨਹੀਂ ਹੋ ਰਿਹਾ, ਲੋਕ ਉਹਨਾਂ ਤੋਂ ਟੁੱਟ ਰਹੇ ਆ, ਜਿਹਦਾ ਕਾਰਨ ਉਹਨਾਂ ਨੇ ਕੋਈ ਨਾ ਕੋਈ ਬਦਨਾਮੀ। ਮੈਨੂੰ ਫਰਕ ਨਹੀਂ ਪੈਂਦਾ, ਮੈਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਲ- ਲ- ਲੋਕ ਸਭਾ ਚੋਣ ਲਈ ਕਾਂਗਰਸ ਨੂੰ ਫਾਇਦਾ ਹੋਵੇਗਾ ਜੀ?
ਇਹ ਵੱਡਾ ਸਵਾਲ ਆ, ਮੇਰੇ ਖਿਆਲ 'ਚ ਮੇਰਾ ਇਹਦੇ ਤੇ ਕੋਈ ਬੋਲਣਾ ਨਹੀਂ ਬਣਦਾ, ਪਰ ਮੈਨੂੰ ਜਿਵੇਂ ਸਾਡਾ ਸੀਨੀਅਰ ਲੀਡਰਸ਼ਿਪ ਸਾਨੂੰ, ਜਿਵੇਂ ਪਾਰਟੀ ਦੀ ਹਾਈ ਕਮਾਨ ਸਾਨੂੰ ਹੁਕਮ ਲਾਏਗੀ, ਅਸੀਂ ਤਾਂ ਉਵੇਂ ਕਰਾਂਗੇ। ਨਫਾ ਨੁਕਸਾਨ ਦੇਖਣਾ ਉਹਨਾਂ ਦਾ ਕੰਮ ਆ, ਸਾਡਾ ਕੰਮ ਆ ਕਿ ਅਸੀਂ ਆਪਣਾ ਵੋਟ ਬੈਂਕ ਜਿਹੜਾ ਉਹਨੂੰ ਆਪਣਾ ਕੰਟਰੋਲ 'ਚ ਕਿਵੇਂ ਰੱਖਣਾ, ਅਸੀਂ ਆਪਣਾ ਵੋਟ ਬੈਂਕ ਕਿਵੇਂ ਵਧਾਉਣਾ, ਸਾਡਾ ਧਿਆਨ ਸਿਰਫ ਉਹਦੇ ਤੇ ਕੇਂਦਰਿਤ। Thank you.